ਚੈੱਕ ਕਰੋ।
ਆਪਣੀ ਰਾਖੀ ਆਪ ਕਰੋ।
ਰੇਤਾ ਕੱਢਣ ਦਾ ਹੱਕ ਜ਼ਮੀਨ ਮਾਲਕਾਂ ਨੂੰ ਲੈ ਕੇ ਦਿਆਂਗੇ।
ਲੈ ਕੇ ਦਿਆਂਗੇ, ਲੈ ਕੇ ਦਿਆਂਗੇ।
ਰੇਤਾ ਕੱਢਣ ਦਾ ਹੱਕ ਮਜ਼ਦੂਰ ਨੂੰ ਲੈ ਕੇ ਦਿਆਂਗੇ।
ਲੈ ਕੇ ਦਿਆਂਗੇ, ਲੈ ਕੇ ਦਿਆਂਗੇ।
ਲੈ- ਰੇਤਾ ਦੀ ਭਰਪਾਈ ਕਹੀ ਟੋਕਰੀ ਨਾਲ ਕਰਵਾਈ ਜਾਵੇ।
ਕਰਵਾਈ ਜਾਵੇ, ਕਰਵਾਈ ਜਾਵੇ।
ਰੇਤ ਦਾ ਹੱਕ ਜ਼ਮੀਨ ਮਾਲਕਾਂ ਨੂੰ ਦਿੱਤਾ ਜਾਵੇ।
ਰੇਤ ਹੱਕ ਦਿੱਤਾ ਜਾਵੇ, ਦਿੱਤਾ ਜਾਵੇ।
ਸੱਚ ਲਈ ਲੜਨ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਦੁਕਾਨਦਾਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਹੱਕ ਸੱਚ ਲਈ ਲੜਨਾ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਦੁਕਾਨਦਾਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਰੇਤ ਦੀਆਂ ਨਜਾਇਜ਼ ਖੱਡਾਂ ਨਹੀਂ ਚੱਲਣ ਦਿਆਂਗੇ।
ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ।
ਰੇਤ ਦੀਆਂ ਨਜਾਇਜ਼ ਖੱਡਾਂ ਨਹੀਂ ਚੱਲਣ ਦਿਆਂਗੇ।
ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ।
ਆ ਵੀ ਆਪਾਂ ਤਗੜੇ ਹੋ ਕੇ ਜਿਹੜਾ ਇਹ ਸੰਘਰਸ਼ ਲੜੀਏ ਔਰ ਆਪਾਂ ਜਿੱਤਾਂਗੇ। ਜਿੰਨਾ ਚਿਰ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਆ, ਤੁਹਾਨੂੰ ਕੋਈ ਨਹੀਂ ਹਰਾ ਨਹੀਂ ਸਕਦਾ। ਭਾਵੇਂ ਕੁਝ ਇੱਥੇ ਅੱਜ ਵਿਜ਼ਿਟ ਕਰਕੇ ਚਲੇ ਜਾਣ, ਲਿਖ ਕੇ ਤੁਹਾਡੇ ਖਿਲਾਫ ਚਲੇ ਜਾਣ, ਸਾਨੂੰ ਕੋਈ ਪਰਵਾਹ ਨਹੀਂ। ਆਪਾਂ ਲੜਾਂਗੇ, ਤਗੜੇ ਹੋ ਕੇ ਲੜਾਂਗੇ।
ਜਿੰਦਾਬਾਦ। ਰੇਤਾ ਦਾ ਹੱਕ ਜ਼ਮੀਨ ਮਾਲਕਾਂ ਨੂੰ ਲੈ ਕੇ ਦਿਆਂਗੇ। ਰੇ- ਰੇਤਾ ਕੱਢਣ ਦਾ ਹੱਕ ਜ਼ਮੀਨ ਮਾਲਕਾਂ ਨੂੰ ਜਾਰੀ ਕਰੋ। ਰੇਤਾ ਭਰਨ ਦਾ ਹੱਕ ਸਾਡੇ ਮਜ਼ਦੂਰ ਭਾਈਚਾਰੇ ਨੂੰ ਜਾਰੀ ਕਰੋ। ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ। ਦਰਿਆ ਤੋਂ ਪੀੜਤ ਪਰਿਵਾਰ ਜਿੰਦਾਬਾਦ। ਚੋਰਾਂ ਦੀ ਯਾਰ ਪੰਜਾਬ ਸਰਕਾਰ ਮੁਰਦਾਬਾਦ। ਰੇਤ ਦੀਆਂ ਖੱਡਾਂ ਚੋਰੀ ਨਹੀਂ ਚੱਲਣ ਦਿਆਂਗੇ।
ਪ੍ਰਧਾਨ ਜੀ, ਜੋ ਅੱਜ ਇੱਥੇ ਮੀਟਿੰਗ ਰੱਖੀ ਗਈ ਸੀ, ਇਕੱਠ ਰੱਖਿਆ ਗਿਆ ਸੀ, ਅੱਜ ਪ੍ਰਸ਼ਾਸਨ ਨਹੀਂ ਪਹੁੰਚਿਆ, ਕੀ ਕਾਰਨ ਬਣਿਆ ਤੇ ਹੁਣ ਅਗਲੀ ਮੀਟਿੰਗ ਕਦੋਂ ਕੀਤੀ ਜਾ ਰਹੀ ਹੈ?
ਅੱਜ ਜਿਹੜੀ ਮੀਟਿੰਗ ਰੱਖੀ ਸੀ ਗਈ ਸੀ, ਇਹ ਮਾਨਯੋਗ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਡੀਸੀ ਸਾਹਿਬ ਦੇ ਕਹਿਣ ਮੁਤਾਬਕ ਰੱਖੀ ਸੀ। ਉਹਨਾਂ ਨੇ ਇੱਕ ਕਮੇਟੀ ਬਣਾਈ ਸੀ, ਪ੍ਰੀਤ ਇੰਦਰਜੀਤ ਸਿੰਘ ਜੀ S D M ਦੀ ਅਗਵਾਈ ਦੇ ਵਿੱਚ ਅੱਜ ਕਮੇਟੀ ਨੇ ਕੰਮ ਕਰਨਾ ਸੀ। ਜਿਹੜੀ ਗੱਲ ਤੁਹਾਡੇ ਵੱਲੋਂ ਵਕਾਲਤ ਕਰਦਿਆਂ ਹੋਇਆਂ ਸਾਰੀਆਂ ਜਥੇਬੰਦੀਆਂ ਦੇ ਆਗੂ ਡੀਸੀ ਸਾਹਿਬ ਨਾਲ ਚੌਦਾਂ ਤਰੀਕ ਨੂੰ ਰੱਖ ਕੇ ਆਏ ਸਾਂ ਵੀ ਭੂਗੋਲਿਕ ਸਥਿਤੀਆਂ ਜਿਹੜੀਆਂ ਵਾ, ਉਹ ਲੋਕਾਂ ਦੇ ਹੱਕ 'ਚ ਨਹੀਂ, ਉਹ ਲੋਕਾਂ ਦਾ ਉਜਾੜਾ ਕਰਨ ਵਾਲੀਆਂ ਵਾ। ਜੇ ਦੋ ਚਾਰ ਹਜ਼ਾਰ ਲੋਕ ਦਰਿਆ ਦੇ ਵਿੱਚ ਦਰਿਆ ਬੁਰਦ ਕਰਕੇ ਰੇਤਾ ਚੁਕਾਉਣੀ ਆ, ਤੁਹਾਡੀ ਮਰਜ਼ੀ, ਤੁਸੀਂ ਕਰ ਲਓ, ਪਰ ਅਸਲ ਦੇ ਵਿੱਚ ਆਣ ਕੇ ਜੇ ਭੂਗੋਲਿਕ ਹਾਲਾਤਾਂ ਹਾਲਤਾਂ ਵੇਖੋ ਤੇ ਫਿਰ ਰੇਤਾ ਜਿਹੜੇ ਤਰੀਕੇ ਨਾਲ ਮਾਈਨਿੰਗ ਹੁੰਦੀ ਆ ਵੀਹ ਵੀਹ ਪੱਚੀ ਪੱਚੀ ਫੁੱਟ, ਇਹ ਘੁੰਮਣ ਘੇਰੀ ਬਣ ਕੇ ਦੋਹੀਂ ਬੰਨੀ ਬੰਨਾਂ ਤੱਕ ਜਾ ਸਕਦੀ ਆ। ਇੱਧਰ ਨੂੰ ਬੰਨ ਨੂੰ ਖਤਰਾ ਵਾ, ਜੇ ਇੱਧਰ ਬੰਨ ਟੁੱਟਦਾ ਵਾ ਤੇ ਸਾਡੇ ਸਭਰਾ, ਘੜੁੰਮ, ਕੁੱਤੀ ਵਾਲਾ, ਬੂ।
ਕੋਟ ਬੁੱਢਾ, ਜੱਲੋਕੇ, ਅਹ ਬੰਗਲਾ ਰਾਏ, ਕਈ ਪਿੰਡ, ਰਾਮ ਸਿੰਘ ਵਾਲਾ, ਕਈ ਪੀੜਤ ਹੋਣਗੇ। ਤੇ ਜੇ ਉਧਰ ਨੂੰ ਖੱਡ ਜਾਂਦੀ ਆ ਤੇ ਫਿਰ ਉੱਥੇ ਸਾਡੇ ਅਰਾਜੀ ਸਭਰਾ, ਆਲੇ ਵਾਲਾ, ਫਤਿਹ ਵਾਲਾ, ਬੰਡਾਲਾ, ਬਾਣਾ ਵਾਲੀ ਬਸਤੀ, ਕਈ ਪਿੰਡ ਉਧਰ ਪ੍ਰਭਾਵਿਤ ਹੋਣਗੇ। ਮਤਲਬ ਪੈਂਤੀ ਸੌ ਸਰਾਣੇ ਸੌ, ਖਰਬੂਜਾ ਛੁਰੀ ਤੇ ਡਿੱਗੇ ਚਾਹੇ ਛੁਰੀ ਖਰਬੂਜੇ ਤੇ ਡਿੱਗੇ, ਕੱਟਿਆ ਖਰਬੂਜਾ ਹੀ ਜਾਣਾ ਵਾ। ਅਸਲ ਦੇ ਵਿੱਚ ਨੁਕਸਾਨ ਜਿਹੜਾ ਵਾ ਉਹ ਜ਼ਮੀਨ ਮਾਲਕਾਂ ਦਾ ਹੋਣਾ, ਜਿਹੜੇ ਆਸੇ-ਪਾਸੇ ਜ਼ਮੀਨ ਤੇ ਜਿਨ੍ਹਾਂ ਦੇ ਜ਼ਮੀਨਾਂ ਦੇ ਵਿੱਚ ਦੀ ਜ਼ਬਰਦਸਤੀ ਬੰਨ ਕੇ ਬੰਨ ਜਿਹੜਾ ਉਹ ਪਾ ਦਿੱਤਾ ਗਿਆ ਤੇ ਵਿਚਲੀ ਜ਼ਮੀਨ ਜਿਹੜੀ ਉਹ ਦਰਿਆ ਬੁਰਦ ਕਰਤੀ ਆ। ਇਹ ਗੱਲ ਦਲੀਲ ਨਾਲ ਰੱਖ ਕੇ ਆਏ, ਸਾਰੇ ਆਗੂਆਂ ਨੇ ਗੱਲਬਾਤ ਕੀਤੀ। ਉਹਦੇ ਵਿੱਚੋਂ ਅੱਜ ਦੀ ਮੀਟਿੰਗ ਸੀ। ਅੱਜ ਭੂਗੋਲਿਕ ਸਥਿਤੀਆਂ ਵੇਖ ਕੇ ਵਿਜ਼ਿਟ ਕਰਨਾ ਸੀਗਾ। ਟੀਮ ਆਈ ਸੀ ਜਿਨ੍ਹਾਂ ਨੂੰ ਅਸੀਂ ਇਸ ਖੱਡ ਦੇ ਨੁਕਸਾਨ, ਜਿਹੜਾ ਸਾਡੇ ਦਰਿਆ ਨੂੰ ਢਾਹ ਲੱਗੀ, ਜਿੱਥੇ ਇੱਕ ਮਹੀਨਾ ਤੋਂ ਉੱਤੇ ਲੋਕ ਆਪ ਬੰਨ ਬੰਨ੍ਹਦੇ ਰਹੇ ਆ, ਉਹ ਨੁਕਸਾਨ, ਤੇ ਜਿਹੜਾ ਪਹਿਲੀ ਖੱਡ ਜਿਹੜੀ ਅ, ਗੱਟੇ ਲੱਗੀ ਸੀਗੀ, ਬਾਦਸ਼ਾਹ ਅ, ਗੱਟੇ ਬਾਦਸ਼ਾਹ ਦੀਨੇ ਦੇ ਲਾਗੇ, ਉਹਨੇ ਜਿਹੜੇ ਨੁਕਸਾਨ ਕੀਤੇ ਆ, ਉਹਨਾਂ ਦਾ ਸਾਰਾ ਕੁਝ ਹੀ ਵਿਜ਼ਿਟ ਕਰਵਾਉਣਾ ਸੀ। ਪਰ ਸਾਨੂੰ ਪਤਾ ਲੱਗਾ ਵੀ ਅ, ਜਿਹੜੀ ਅ, ਗੱਡੀ ਆ ਰਹੀ ਸੀ S D M ਸਾਹਿਬ ਦੀ, ਉਹਦੇ ਨਾਲ ਕੋਈ ਐਕਸੀਡੈਂਟ ਹੋ ਗਿਆ, ਕੋਈ ਰਾਹ ਦੇ ਵਿੱਚ ਕੋਈ ਡੈਥ ਹੋ ਗਈ ਆ, ਉਹਨਾਂ ਨੂੰ ਵਾਪਸ ਜਾਣਾ ਪੈ ਗਿਆ। ਐਸਪੀ ਡੀਜੀ ਆ ਰਹੇ ਸੀ, ਨਾਲ ਨਾਲ ਤਹਿਸੀਲਦਾਰ ਸਾਹਿਬ ਆ ਰਹੇ ਸੀ, ਮਤਲਬ ਸਾਰੇ ਅਮਲੇ ਫੈਲੇ ਨੂੰ ਵਾਪਸ ਜਾਣਾ ਪੈ ਗਿਆ। ਅਗਲੀ ਤਰੀਕ ਉਹ ਜੇ ਦੇ ਕੇ ਕੋਈ ਨਹੀਂ ਗਏ। ਜਿਹੜੀ ਅਗਲੀ ਤਰੀਕ ਦੇਣਗੇ ਉਹਦੇ ਮੁਤਾਬਕ ਫਿਰ ਇਹ ਸਾਰੇ ਪੀੜਤ ਆ ਜਿਹੜੇ ਅ, ਮਤਲਬ ਵੱਖ-ਵੱਖ ਜਥੇਬੰਦੀਆਂ ਤੋਂ ਇੱਥੇ ਆਏ ਆ, ਜਿਨ੍ਹਾਂ ਦਾ ਦਰਿਆ ਨੇ ਬਹੁਤ ਵੱਡਾ ਨੁਕਸਾਨ ਕਰਨਾ ਵਾ ਜੇ ਇਹ ਖੱਡ ਚੱਲਦੀ ਆ। ਤੇ ਸੋ ਅਸੀਂ ਇਸ ਮਾਧਿਅਮ ਰਾਹੀਂ ਤੁਹਾਡੇ ਰਾਹੀਂ ਅਪੀਲ ਕਰਾਂਗੇ ਠੇਕੇਦਾਰਾਂ ਨੂੰ ਵੀ ਵੀ ਠੇਕੇਦਾਰੋ, ਅਸੀਂ ਕਹਿੰਦੇ ਆ ਵੀ ਇਨਸਾਨੀਅਤ ਦੇ ਨਾਤੇ ਤੁਸੀਂ ਕਿਤੇ ਹੋਰ ਤੇ ਜਿਹੜਾ ਵਾ ਇਹਨੂੰ ਮਤਲਬ ਖੱਡ ਰੇਤਾ ਨੂੰ ਕੱਢ ਲਓ। ਜਿਨ੍ਹਾਂ ਪਰਿਵਾਰਾਂ ਨੇ ਪਝੱਤਰ ਏਕੜ ਜ਼ਮੀਨ ਦਿੱਤੀ ਆ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਵੀ ਤੁਸੀਂ ਆਪਦੇ ਜਿਹੜੇ ਮਾਰੇ ਜਾਣ ਵਾਲੇ ਪਰਿਵਾਰ ਵਾ, ਸਾਡੇ ਹੀ ਆਓ, ਉਹਨਾਂ ਵੱਲੇ ਵੀ ਵੇਖੋ। ਸੋ ਇਹ ਸਾਰੇ ਕੁਝ ਨੂੰ ਵੇਖ ਕੇ ਤੇ ਸਰਕਾਰ ਨੂੰ ਇਹ ਅਪੀਲ ਕਰਾਂਗੇ ਦਲੀਲ ਦੇ ਨਾਲ ਵੀ ਇਹ ਰੇਤ ਦਾ ਹੱਕ ਜਿਹੜਾ ਵਾ, ਜਿਵੇਂ ਕਿਹਾ ਸੀ ਭਗਵੰਤ ਮਾਨ ਜੀ ਨੇ ਸੱਤਾ ਤੇ ਆਉਣ ਤੋਂ ਪਹਿਲਾਂ ਵੀ ਰੇਤ ਜਿਹੜੀ ਉਹ ਸਸਤੀ ਮਿਲੂਗੀ, ਅੱਜ ਜਿਹੜੀ ਉਹ ਕੱਲ ਪੰਜ ਹਜ਼ਾਰ ਦੇ ਟਰਾਲੇ ਕਰਦੇ ਸੀ, ਅੱਜ ਪੰਦਰਾਂ ਹਜ਼ਾਰ ਦਾ ਟਰਾਲਾ ਮਿਲ ਰਿਹਾ ਵਾ। ਸੋ ਅਸੀਂ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਰੇਤ ਦਾ ਹੱਕ ਰੇਤ ਮਾਲ- ਮਾਲਕਾਂ ਨੂੰ ਦੇ ਕੇ ਲੋਕਾਂ ਨੂੰ ਰੇਤ ਕੱਢਣ ਦਾ ਹੱਕ ਦਿੱਤਾ ਜਾਵੇ ਤੇ ਖਪਤਕਾਰ ਨੂੰ ਰੇਤ ਤੋਂ ਸਸਤੀ ਮਿਲੇ, ਮਜ਼ਦੂਰ ਦਾ ਚੁੱਲ੍ਹਾ ਤਪਦਾ ਰਹੇ, ਤਾਂ ਜੋ ਕਈ ਰੋ- ਟੋਕਰੀ ਦੇ ਨਾਲ ਸਾਫ਼ ਸੁਥਰੀ ਰੇਤਾ ਭਰੀ ਜਾ ਸਕੇ। ਇਹਦੇ ਵਾਸਤੇ ਸਦਾ ਹੀ ਕੰਮ ਕਰਦੇ ਰਹੇ ਸਾਰੇ ਯੋਧੇ ਤੇ ਸਦਾ ਕੰਮ ਕਰਦੇ ਰਹਿਣਗੇ। ਰੇਤ ਦਾ ਹੱਕ ਕਿਸਾਨ ਮਾਲਕਾਂ ਨੂੰ ਲੈ ਕੇ ਦੇਣ ਵਾਸਤੇ ਇਹ ਸਾਰੇ ਦ੍ਰਿੜ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦੀ ਵੀ ਮੀਟਿੰਗ ਆਊਗੀ, ਉਹ ਤੁਹਾਡੇ ਨਾਲ ਫਿਰ ਸਾਂਝੀ ਕਰਕੇ ਇਸੇ ਜਗ੍ਹਾ ਦੇ ਉੱਤੇ, ਇਸੇ ਦਰਿਆ ਦੇ ਕੰਢੇ ਦੇ ਉੱਤੇ ਇਹੋ ਸਭਾ ਲੱਗ ਕੇ ਇਹੋ ਲੰਗ ਸੰਗਤ ਜਿਹੜੀ ਜੱਜ ਹੋਊਗੀ, ਇਹਨਾਂ ਦੀ ਜੱਜਮੈਂਟ ਦੇ ਨਾਲ ਸਾਰਾ ਕੁਝ ਜਿਹੜਾ ਵਾ ਉਹ ਸਿਰੇ ਲੱਗੂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ ਪ੍ਰਧਾਨ ਜੀ, ਅੱਜ ਜੋ ਇੱਥੇ ਮੀਟਿੰਗ ਰੱਖੀ ਗਈ ਸੀ, ਇਕੱਠ ਰੱਖਿਆ ਗਿਆ ਸੀਗਾ, ਪ੍ਰਸ਼ਾਸਨ ਇੱਥੇ ਪਹੁੰਚ ਨਹੀਂ ਸਕਿਆ। ਅਗਲੀ ਮੀਟਿੰਗ ਹੁਣ ਕਦੋਂ ਰੱਖੀ ਜਾ ਸਕਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੱਸਣਾ ਚਾਹਣਾ, ਚੌਦਾਂ ਤਰੀਕ ਤੇ ਸਾਨੂੰ ਜੋ ਡੀਸੀ ਸਾਹਿਬ ਵੱਲੋਂ ਮੀਟਿੰਗ ਕੀਤੀ ਗਈ ਸੀ, ਉਹਦੇ ਤਹਿਤ ਅੱਜ ਜਿਹੜੀ ਮੀਟਿੰਗ ਪ੍ਰਸ਼ਾਸਨ ਵੱਲੋਂ ਰੱਖੀ ਗਈ ਸੀ ਸਾਡੇ ਵਿਜ਼ਿਟ ਵਾਸਤੇ, ਤੇ ਸਾਡੇ ਜਿਹੜੇ ਹੜ੍ਹ ਪੀੜਤਾਂ ਦੇ ਨੁਕਸਾਨ ਕੀ ਹੈ, ਉਹਦੇ ਵਾਸਤੇ ਅੱਜ ਸਾਰੀਆਂ ਜਥੇਬੰਦੀਆਂ ਵੱਲੋਂ ਇਕੱਤਰਤਾ ਕੀਤੀ ਗਈ ਸੀ, ਜਿਹਦੇ ਤਹਿਤ ਅੱਜ ਵਿਜ਼ਿਟ ਹੋਣੀ ਸੀ, ਪਰ ਸਾਨੂੰ ਪਤਾ ਲੱਗਾ ਪ੍ਰਸ਼ਾਸਨ ਦੇ ਆਣ ਕੇ ਇੱਥੇ ਨੁਮਾਇੰਦਿਆਂ ਨੇ ਦੱਸਿਆ ਹੈ ਕਿ ਕੋਈ ਐਕਸੀਡੈਂਟ ਹੋ ਗਿਆ ਹੈ S D M ਸਾਹਿਬ ਜਿਹੜਾ ਪ੍ਰੀਤਇੰਦਰ ਸੀ ਉਹਨਾਂ ਦੀ ਗੱਡੀ ਦਾ, ਜਿਹਦੇ ਕਰਕੇ ਉਹ ਪਹੁੰਚ ਨਹੀਂ ਸਕੇ। ਸੋ ਅੱਗੇ ਜਿਹੜੀ ਮੀਟਿੰਗ ਰੱਖਣਗੇ, ਉਹ ਇਸੇ ਤਰ੍ਹਾਂ ਹੀ ਇਕੱਤਰਤਾ ਕੀਤੀ ਜਾਵੇਗੀ ਜਥੇਬੰਦੀਆਂ ਵੱਲੋਂ। ਔਰ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਹ ਖੱਡ ਜਿਹੜੀ ਆ ਚੱਲਣ ਨਹੀਂ ਦੇਣੀ। ਅਸੀਂ ਠੇਕੇਦਾਰਾਂ ਨੂੰ ਅਪੀਲ ਕਰਦੇ ਹਾਂ ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਕਿਸਾਨਾਂ ਦੀਆਂ ਮਾਲਕੀਆਂ ਜ਼ਮੀਨਾਂ ਨੇ, ਸਾਡੇ ਕਿਸਾਨ ਮਾਲਕਾਂ ਨੂੰ ਜਿਹੜਾ ਅਧਿਕਾਰ ਦਿੱਤਾ ਜਾਵੇ ਔਰ ਮਜ਼ਦੂਰਾਂ ਨੂੰ ਅਧਿਕਾਰ ਦਿੱਤਾ ਜਾਵੇ, ਅਸੀਂ ਕਹੀ ਟੋਕਰੀ ਨਾਲ ਰੇਤਾ ਭਰ ਕੇ ਵੇਚ ਸਕੀਏ ਔਰ ਆਪਦਾ ਪਾਲਣ ਪੋਸ਼ਣ ਕਰ ਸਕੀਏ। ਸੋ ਮੇਰੀ ਬੇਨਤੀ ਆ ਵੀ ਇਸ ਖੱਡ ਨੂੰ ਜਿਹੜਾ ਤੁਰੰਤ ਜਿਹੜਾ ਕੈਂਸਲ ਕਰਕੇ ਸਾਡੇ ਕਿਸਾਨ ਮਾਲਕਾਂ ਨੂੰ ਅਧਿਕਾਰ ਦਿੱਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ।
ਵੇਖੋ ਜੀ, ਜੋ ਚੌਦਾਂ ਤਰੀਕ ਨੂੰ ਮੀਟਿੰਗ ਰੱਖੀ ਗਈ ਸੀ ਪ੍ਰਸ਼ਾਸਨ ਨੇ ਜਹੇ ਬੰਦੀਆਂ ਦੇ ਨਾਲ, ਕਿਸਾਨਾਂ ਦੇ ਨਾਲ, ਉਹਨਾਂ ਇਹ ਕਿਹਾ ਵੀ ਡੀਸੀ ਸਾਹਿਬ ਆ ਕੇ ਮੌਕਾ ਵੇਖਣਗੇ ਅਠਾਰਾਂ ਨੂੰ। ਜੋ ਅੱਜ ਸਾਨੂੰ ਪ੍ਰਸ਼ਾਸਨ ਦੇ ਕੁਝ ਅਧਿਕਾਰੀਆਂ ਤੋਂ ਇੱਥੇ ਆਏ ਸੀ, ਉਹਨਾਂ ਨੇ ਇਹ ਗੱਲ ਦੱਸਣੀ ਕੀਤੀ ਵੀ ਰਾਹ 'ਚ ਆਉਂਦਿਆਂ ਅਫਸਰਾਂ ਦੇ ਕੋਈ ਗੱਡੀ ਨਾਲ ਐਕਸੀਡੈਂਟ ਹੋ ਗਿਆ, ਜਿਹਦਾ ਕਰਕੇ ਉਹਨਾਂ ਨੂੰ ਹਸਪਤਾਲ ਵਿੱਚ ਲਿਜਾਣਾ ਪਿਆ, ਨਹੀਂ ਆ ਸਕੇ। ਇਸ ਕਰਕੇ ਉਹਨਾਂ ਨੇ ਇਹ ਕਹਿ ਕੇ ਅੱਜ ਵਾਲਾ ਜੋ ਮੀਟਿੰਗ ਆ, ਜੋ ਇੱਥੇ ਧਰਨਾ ਲਾ ਕੇ ਬੈਠੇ ਸੀ, ਉਹ ਕੈਂਸਲ ਕੀਤਾ ਗਿਆ ਵੀ ਜਦੋਂ ਅਗਲੀ ਮੀਟਿੰਗ ਦਾ ਜੋ ਟਾਈਮ ਦਿੰਦੇ ਆ, ਉਹ ਕਿੰਨੀ ਤਰੀਕ ਦਾ ਟਾਈਮ ਦਿੰਦੇ ਆ, ਕਦੋਂ ਦਿੰਦੇ ਆ, ਉਹ ਜਦੋਂ ਵੀ ਉਹਨਾਂ ਦਾ ਕੋਈ ਆਪਾਂ ਨੂੰ ਡੀਸੀ ਸਾਹਿਬ ਚਾਹੇ ਤਹਿਸੀਲਦਾਰ ਸਾਹਿਬ ਕਿਸੇ ਵੀ ਅਫਸਰ ਦਾ ਕਾਲ ਆਉਂਦੀ ਆ, ਕਿਸੇ ਸਾਡੇ ਸੀਨੀਅਰ ਅਧਿਕਾਰੀ ਨੂੰ ਕਾਲ ਆਉਂਦੀ ਆ, ਉਹਦੇ ਨਾਲ ਫਿਰ ਉਹ ਜਦੋਂ ਦੀ ਮੀਟਿੰਗ ਕਰੂਗਾ ਉਹ ਮੀਟਿੰਗ ਰੱਖੀ ਜਾਊਗੀ। ਉਸ ਮੀਟਿੰਗ ਦੇ ਵਿੱਚ ਜੋ ਵੀ ਫੈਸਲਾ ਆਊਗਾ ਉਹ ਜਿੱਦਾਂ ਵੀ ਸੰਗਤਾਂ ਨੂੰ ਅੱਗੇ। ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਵੱਲੋਂ ਪੂਰਨ ਤੌਰ ਤੇ ਇਸ ਖੱਡ ਦਾ ਹੀ ਵਿਰੋਧ ਕਰਦੇ ਹਾਂ ਵੀ ਜਿਹੜੀ ਇਹ ਖੱਡ ਆ ਕਿਸੇ ਵੀ ਹੱਦ ਤੇ ਜਿਹੜੀ ਇਹ ਨਹੀਂ ਲੱਗਣ ਦਿੱਤੀ ਜਾਊਗੀ। ਬਾਕੀ ਇਦਾਂ ਹੀ ਸੰਗਤਾਂ ਦੇ ਨਾਲ ਬੇਨਤੀ ਕਰਦੇ ਹਾਂ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਇਹਨਾਂ ਪੀੜਤ ਲੋਕਾਂ ਦਾ ਸਾਥ ਦਿਓ ਤੇ ਜੋ ਇੱਥੇ ਖੱਡ ਲਾਉਣ ਲਈ ਆ ਰਹੇ ਆ ਕਰਿੰਦੇ, ਉਹ ਵੀ ਇਹ ਗੱਲ ਸੁਣ ਲੈਣ ਵੀ ਜਿਹੜਾ ਇੱਥੋਂ ਆਪਦਾ ਬੋਰਾ ਬਿਸਤਰਾ ਵਾ ਉਹ ਗੋਲ ਕਰ ਲੈਣ, ਕਿਉਂਕਿ ਸਾਰੇ ਜਿਹੜੇ ਕਿਸਾਨ ਜਾਗਰੂਕ ਹੋ ਚੁੱਕੇ ਆ। ਕਿਸੇ ਵੀ ਹਾਲਤ ਤੇ ਕਿਸੇ ਵੀ ਮਸਲੇ ਤੇ ਖੱਡ ਜਿਹੜੀ ਨਹੀਂ ਲੱਗਣ ਦਿੱਤੀ ਜਾਊਗੀ, ਕਿ ਭਾਵੇਂ ਪ੍ਰਸ਼ਾਸਨ ਆ ਜਾਏ ਭਾਵੇਂ ਕੋਈ ਵੀ ਆ ਜਾਏ, ਇਹ ਜਥੇਬੰਦੀ ਇਦਾਂ ਚਟਾਨ ਵਾਂਗ ਕਿਸਾਨਾਂ ਨਾਲ ਖੜੀਆਂ ਰਹਿਣਗੀਆਂ।